ਪੇਸ਼ ਹੈ alfaz ਦੀ ਕਹਾਣੀ bajjoratta। ਠੱਕ ਠੱਕ ਲਗਾਤਾਰ ਵੱਜਦੀ ਰਹਿੰਦੀ ਹੈ। ਇਹ ਠੱਕ ਠੱਕ ਮਿਸਤਰੀ ਦੇ ਹਥੌੜੇ ਤੋਂ ਵੀ ਭਾਰੀ ਹੈ। ਮੇਰਾ ਜੀਅ ਕਰਦਾ ਹੁੰਦਾ ਕਿ ਮੈਂ ਸਭ ਫਟ ਜਾਵੇ ਤੇ ਉਸ ਵਿੱਚ ਸਮਾ ਜਾਵਾਂ। ਸਾਰਾ ਕੁਝ ਬਰਦਾਸ਼ਤ ਤੋਂ ਬਾਹਰ ਹੁੰਦਾ ਹੈ। ਦੁਨੀਆ ਸੱਚੀ ਬੜੀ ਕੁੱਤੀ ਸ਼ੈ ਆ। ਇਹ ਸੌ ਗੁਣ ਦਰਕਨਾਰ ਕਰਕੇ ਇੱਕ ਔਗਣ ਨੂੰ ਵਿਖਾਉਂਦੇ ਨੇ ਤੇ ਉਸ ਨੂੰ ਹੀ ਕੁੱਛੜ ਚੁੱਕੀ ਰੱਖਦੇ ਨੇ। ਕੋਸ਼ਿਸ਼ ਤਾਂ ਬਹੁਤ ਕਰਦਾ ਕਿ ਖੁਦ ਨੂੰ ਮਜ਼ਬੂਤ ਰੱਖਾਂ ਤੇ ਰੱਖਦਾ ਵੀ ਹਾਂ, ਪਰ ਮੈਂ ਰੱਬ ਥੋੜ੍ਹੀ ਹਾਂ, ਬੰਦਾ। ਇਹ ਸਭ ਗੱਲਾਂ ਪਰੇਸ਼ਾਨ ਕਰ ਦਿੰਦੀਆਂ ਨੇ ਤੇ ਮੈਂ ਖਿਝਦਾ ਆਪਣੇ ਆਪ ਤੇ। ਕਿਸੇ ਨੂੰ ਕੀ ਕਹਿਣਾ, ਹਰੇਕ ਹੀ ਟਿੱਚਰ ਕਰਦਾ, ਸਾਹਮਣੇ ਨਾ ਸਹੀ ਪਿੱਠ ਪਿੱਛੇ। ਹੁਣ ਤੁਸੀਂ ਕਹੋਗੇ ਕਿ ਕੀ ਕਹਾਣੀ ਜੀ ਪਾ ਰਿਹਾ। ਹਾਂ ਸੱਚ, ਕਹਾਣੀ ਤਾਂ ਹੈ, ਉਹਦਾ ਪਾਤਰ ਹਾਂ। ਹਾਂ, ਮੁੱਖ ਪਾਤਰ ਮੈਂ ਹਾਂ। ਮੈਂ ਮੈਂ ਪਰ ਮੈਂ ਮੇਰੇ ਅੰਦਰ ਨਹੀਂ ਆ, ਨਹੀਂ, ਬਿਲਕੁਲ ਵੀ ਨਹੀਂ। ਚਲੋ ਦੱਸਦਾ। ਮੇਰਾ ਨਾਮ ਓਂਕਾਰਦੀਪ ਸਿੰਘ ਆ, ਗੋਤ ਧਾਲੀਵਾਲ। ਸੋਹਣਾ ਨਾਮ ਮੇਰਾ ਓਂਕਾਰਦੀਪ ਸਿੰਘ ਧਾਲੀਵਾਲ। ਦਾਦੇ ਨੇ ਰੱਖਿਆ ਸੀ ਗੁਰਬਾਣੀ ਵਿੱਚੋਂ। ਸਿਰਫ ਨਾਮ ਹੀ ਨਹੀਂ, ਮੈਂ ਆਪ ਵੀ ਬਹੁਤ ਸੋਹਣਾ ਸੀ ਨਿੱਕੇ ਹੁੰਦਿਆਂ, ਗੋਲ ਮਟੋਲ, ਗੋਰਾ ਚਿੱਟਾ। ਨਿੱਕੇ ਹੁੰਦੇ ਦੇ ਮੰਮੀ ਜੂੜਾ ਕਰਦੀ ਤੇ ਟਿੱਕਾ ਲਾ ਦਿੰਦੀ ਸੀ, ਕਹਿੰਦੀ ਨਜ਼ਰ ਨਾ ਲੱਗੇ। ਕਦੇ ਪਿਆਰ ਨਾਲ ਜੇਠਾ ਪੁੱਤ ਵੀ ਕਹਿੰਦੀ ਹੁੰਦੀ ਸੀ। ਪਤਾ ਨਹੀਂ ਕਿਉਂ ਮੰਮੀ ਦੇ ਸ਼ਬਦ ਪੂਰ ਨਹੀਂ ਚੜ੍ਹੇ ਤੇ ਮੈਨੂੰ ਨਜ਼ਰ ਲੱਗ ਗਈ। ਹਾਂ, ਮੈਨੂੰ ਲੱਗੀ ਸੀ ਨਜ਼ਰ। ਚੰਗਾ ਭਲਾ ਦੌੜਦਾ ਕੁੱਦਦਾ ਮੈਂ ਮੰਜੇ ਉੱਤੇ ਜਾ ਪਿਆ। ਮੈਂ ਹਾਲੇ ਚੜ੍ਹਦੀ ਉਮਰ 'ਚ ਹੀ ਸਾਂ। ਸਰੀਰ ਮੇਰਾ ਲਗਰ ਵਾਂਗ ਵਧ ਰਿਹਾ ਸੀ ਤੇ ਮੈਂ ਜਵਾਨ ਹੋ ਰਿਹਾ ਸੀ। ਘਰ ਦੀ ਕਬੀਲਦਾਰੀ ਸਾਂਭਣੀ ਸ਼ੁਰੂ ਕਰ ਦਿੱਤੀ ਸੀ। ਬਾਪੂ ਮੇਰਾ ਕੈਨੇਡਾ ਸੀ, ਉਹ ਬਸ ਦੋ ਚਾਰ ਸਾਲ ਬਾਅਦ ਆਉਂਦਾ। ਬਸ ਸੁਪਨੇ ਵਰਗਾ ਸੀ ਉਹ। ਦਾਦਾ ਵੀ ਕਹਿ ਛੱਡਦਾ, ਜ਼ਿੰਮੇਵਾਰੀ ਤੂੰ ਹੀ ਸਾਂਭਣੀ ਆ ਹੁਣ। ਮੈਂ ਸਾਂਭ ਵੀ ਰਿਹਾ ਸੀ, ਪਰ ਮੇਰਾ ਮਨ ਕਦੇ ਬਾਹਰ ਜਾਣ ਨੂੰ ਨਹੀਂ ਕਰਿਆ। ਮੈਨੂੰ ਸੀ ਮੈਂ ਪੁਲਿਸ ਦਾ ਅਫਸਰ ਬਣਨਾ, ਵੱਡਾ ਅਫਸਰ। ਸਟਾਰ ਚਮਕਦੇ ਹਮੇਸ਼ਾ ਹੀ ਸੋਹਣੇ ਲੱਗਦੇ ਰਹੇ ਮੈਨੂੰ। ਪਰ ਸਾਡੇ ਪਿੰਡਾਂ ਵਿੱਚ ਪੁਲਿਸ ਨੂੰ ਕੋਈ ਬਾਹਲਾ ਚੰਗਾ ਨਹੀਂ ਸਮਝਦੇ, ਗਾਲਾਂ ਹੀ ਦਿੰਦੇ ਨੇ। ਗਾਲਾਂ ਲੋਕ ਦਿੰਦੇ ਨੇ ਤੇ ਖਿਝ ਮੈਨੂੰ ਆਉਂਦੀ। ਮੈਂ ਸੋਚਦਾ ਮੈਂ ਵੱਡਾ ਅਫਸਰ ਬਣ ਕੇ ਲੋਕਾਂ ਦੇ ਉਲਾਂਭੇ ਦੂਰ ਕਰ ਦੇਣੇ ਆ ਕਿ ਪੁਲਸੀਏ ਵੀ ਚੰਗੇ ਹੁੰਦੇ ਆ। ਯਾਰ ਮੈਂ ਵੀ ਕਦੇ ਉਹਨਾਂ ਵਰਗਾ ਤਾਂ ਨਹੀਂ ਬਣਨਾ, ਨਹੀਂ ਨਹੀਂ, ਕਦੇ ਵੀ ਨਹੀਂ, ਮੈਂ ਤਾਂ ਵਧੀਆ ਬਣ ਕੇ ਦਿਖਾਊਂ। ਦਾਦੇ ਨੇ ਕਹਿਣਾ, ਭੱਜਿਆ ਕਰ, ਮਿਹਨਤ ਕਰਿਆ ਕਰ ਜੇ ਅਫਸਰ ਬਣਨਾ ਤਾਂ। ਸਾਡਾ ਘਰ ਪਿੰਡੋਂ ਬਾਹਰ-ਬਾਹਰ ਸੀ, ਜਿੱਥੋਂ ਮੇਨ ਰੋਡ ਤਿੰਨ ਕੁ ਕਿਲੋਮੀਟਰ ਦੂਰ ਸੀ। ਮੈਂ ਸੁਬਾਹ ਸੁਬਾਹ ਭੱਜਣ ਤੁਰ ਪੈਂਦਾ। ਜਦੋਂ ਨੂੰ ਲੋਕ ਉੱਠ ਕੇ ਖੇਤਾਂ ਵੱਲ ਨੂੰ ਜਾਂਦੇ, ਮੈਂ ਘਰ ਆ ਜਾਂਦਾ ਤੇ ਪੱਠੇ ਲੈਣ ਤੁਰ ਜਾਂਦਾ। ਮੇਹਰ ਸਿਉਂ, ਪੋਤਾ ਤੇਰਾ ਮਿਹਨਤੀ ਆ, ਨਵੇਂ ਮੁੰਡਿਆਂ ਵਰਗਾ ਹੈ ਨਹੀਂ। ਲੋਕ ਦਾਦੇ ਕੋਲ ਤਾਰੀਫਾਂ ਕਰਦੇ ਤੇ ਦਾਦਾ ਸ਼ਾਦੀ ਭਰਦਾ, ਕਿਉਂਕਿ ਮੈਂ ਸੁਬਾਹ ਕੰਮ ਕਰਵਾ ਕੇ ਹੀ ਸਕੂਲ ਜਾਂਦਾ। ਡੰਗਰਾਂ ਦੀ ਸਾਂਭ ਸੰਭਾਲ 'ਚ ਮਦਦ ਕਰਦਾ, ਖੇਤੀਬਾੜੀ 'ਚ ਪੂਰੀ ਮਦਦ ਕਰਵਾਉਂਦਾ। ਪੜ੍ਹਾਈ 'ਚ ਮੈਂ ਹੁਸ਼ਿਆਰ ਬਹੁਤ ਸੀ, ਮਨੀਟਰ ਸੀ ਮੈਂ ਕਲਾਸ ਦਾ। ਟੀਚਰ ਸਾਰੇ ਮੋਹ ਕਰਦੇ ਸੀ। ਜੋ ਟੀਚਰਾਂ ਨੇ ਕਲਾਸ 'ਚ ਕਰਵਾਉਣਾ ਹੁੰਦਾ, ਮੈਂ ਪਹਿਲਾਂ ਹੀ ਪੜ੍ਹ ਲੈਂਦਾ ਸੀ ਤੇ ਸੁਣਾ ਦਿੰਦਾ। ਐਕਟੀਵਿਟੀ ਹੋਣੀ ਤਾਂ ਪਹਿਲਾਂ ਨਾਂ ਮੇਰਾ ਹੋਣਾ। ਓਂਕਾਰ ਓਂਕਾਰ ਹੁੰਦੀ, ਮੈਨੂੰ ਵਧੀਆ ਲੱਗਦੀ। ਨਾਲ ਦੇ ਪਿੰਡੋਂ ਇੱਕ ਕੁੜੀ ਸਾਡੀ ਕਲਾਸ 'ਚ ਆਈ ਸੀ। ਉਹ ਕੱਲੀ ਗੂੜ੍ਹਾ ਨੀਲਾ ਸਿਲਕ ਦਾ ਸੂਟ ਪਾ ਕੇ ਆਉਂਦੀ, ਸੋਹਣੀ ਬੜੀ ਲੱਗਦੀ ਸੀ ਮੈਨੂੰ। ਉਹਨੇ ਮੇਰੇ ਵੱਲ ਵੇਖ ਕੇ ਹੱਸੀ ਜਾਣਾ, ਹਾਏ ਹੱਸਦੀ ਕਿੰਨਾ ਸੋਹਣਾ ਸੀ। ਲੈ ਹੁਣ ਤੁਸੀਂ ਕਹਿਣਾ ਕਿ ਫੇਰ ਕਹਾਣੀ ਲੈ ਕੇ ਬਹਿ ਗਿਆ। ਮੈਂ ਕਹਾਣੀ ਤਾਂ ਸੁਣਾ ਰਿਹਾ। ਅੱਛਾ, ਅਸਲ ਗੱਲ, ਚਲੋ ਅਸਲ ਗੱਲ ਤੇ ਆਉਣਾ। ਸਭ ਸਹੀ ਚੱਲ ਰਿਹਾ ਸੀ। ਮੈਂ ਸੁਪਨਾ ਪੂਰਾ ਕਰਨ ਨੂੰ ਅੱਗੇ ਵਧ ਰਿਹਾ ਸੀ, ਜਦੋਂ ਇੱਕ ਦਿਨ ਮੈਂ ਵਾਢੀਆਂ ਦੇ ਦਿਨਾਂ 'ਚ ਸਾਡੀ ਕੰਬਾਈਨ ਦੇ ਡਰਾਈਵਰ ਨੂੰ ਲੈਣ ਉਹਦੇ ਪਿੰਡ ਚਲਾ ਗਿਆ। ਚੱਕਵਾਂ ਜਿਹਾ ਬੰਦਾ ਸੀ, ਗਾੜ੍ਹੇ ਰੰਗ ਦਾ, ਮਧਰਾ ਜਿਹਾ ਕੱਦ, ਬੜੀ ਗੱਲ ਕੱਢ ਕੇ ਮਾਰਦਾ, ਹਸਾਉਂਦਾ ਰਹਿੰਦਾ, ਮੈਨੂੰ ਵਧੀਆ ਲੱਗਦਾ। ਮੈਂ ਉਮਰ ਵਿੱਚ ਤਾਂ ਕਾਫੀ ਛੋਟਾ ਸੀ, ਪਰ ਉਹ ਮੇਰੀ ਕੱਛ 'ਚ ਹੀ ਆਉਂਦਾ ਸੀ। ਟਾਈਮ ਦਾ ਪਾਬੰਦ ਨਹੀਂ ਸੀ ਉਹ। ਮੈਂ ਸਕੂਟਰ ਚੁੱਕਿਆ ਤੇ ਉਹਦੇ ਘਰ ਜਾ ਵੱਜਿਆ। ਮੈਨੂੰ ਵੇਖ ਕੇ ਤਾਂ ਭੰਬੀਰੀ ਬਣ ਗਿਆ। ਕਹਿੰਦਾ ਪੰਜ ਮਿੰਟ 'ਚ ਤਿਆਰ ਹੋ ਗਿਆ ਬਸ। ਸੱਚੀ ਪੰਜ ਮਿੰਟ 'ਚ ਤਿਆਰ ਹੋ ਕੇ ਕਹਿੰਦਾ, ਚਾਬੀ ਮੈਨੂੰ ਫੜਾ, ਮੈਂ ਚਲਾਉਣਾ। ਮੈਂ ਚਾਬੀ ਫੜਾ ਕੇ ਆਪ ਪਿੱਛੇ ਬਹਿ ਗਿਆ। ਪਹਿਲਾਂ ਹੀ ਵੇਖਿਆ ਸੀ ਸਕੂਟਰ ਹਵਾ ਬਣਾ ਦਿੰਦਾ ਸੀ। ਸਾਲੇ ਨੇ ਸੱਚੀਓ ਸਕੂਟਰ ਹਵਾ ਬਣਾਤਾ। ਮੈਨੂੰ ਕਹਿੰਦਾ ਬਸ ਹੱਥ ਪਾ ਕੇ ਬਹਿ ਜਾ। ਪਰ ਬਹਿੰਦੇ ਸਾਰ ਹੀ ਮੈਨੂੰ ਸਭ ਕੁਝ ਹੀ ਭੁੱਲ ਗਿਆ ਸੀ ਜਿਵੇਂ। ਸੂਰਜ ਦੀ ਕਿਰਨ ਲਿਸ਼ਕ ਕੇ ਮੇਰੇ ਮੂੰਹ ਤੇ ਪੈ ਰਹੀ ਸੀ। ਤੇ ਮੋਹਲਾ, ਹਾਂ ਉਹੀਓ ਮੋਹਲਾ ਡਰਾਈਵਰ, ਮੈਂ ਨਾਂ ਦੱਸਣਾ ਭੁੱਲ ਗਿਆ ਸੀ। ਉਹ ਮੇਰੇ ਕੋਲ ਖੜ੍ਹਾ ਜਰਦਾ ਲਾਈ ਜਾਵੇ। ਮੈਨੂੰ ਕਹਿੰਦਾ ਪਿਆਰ ਹੈ, ਘਰ ਦੇ ਆਉਂਦੇ ਆ। ਮੈਨੂੰ ਲੱਤ 'ਚ ਲੱਕੜ ਖੁੱਭੀ ਦਿਸੀ, ਚਿੱਟੀ ਲੱਕੜ। ਇੰਨੇ ਨੂੰ ਇੱਕ ਬੀਬੀ ਮੇਰਾ ਗੋਦੀ 'ਚ ਸਿਰ ਰੱਖਦੀ ਮੇਰਾ ਪਤਾ ਪੁੱਛ ਰਹੀ ਸੀ ਤੇ ਮੈਂ ਕੀ ਦੱਸਿਆ ਯਾਦ ਨਹੀਂ।
ਪਰ ਇੰਨਾ ਕੁ ਯਾਦ ਹੈ, ਮੈਂ ਉੱਠਣ ਲਈ ਜ਼ੋਰ ਬਹੁਤ ਲਾਇਆ ਸੀ। ਨਾ ਤਾਂ ਉੱਠ ਹੋਇਆ ਸੀ ਤੇ ਨਾ ਹੀ ਲੱਕੜ ਕੱਢੀ ਹੋਈ ਸੀ। ਤੇ ਫੇਰ ਤੀਜੇ ਦਿਨ ਅੱਖ ਮੇਰੀ ਲੁਧਿਆਣੇ ਵਾਲੇ ਹਸਪਤਾਲ 'ਚ ਹੀ ਖੁੱਲ੍ਹੀ ਸੀ ਤੇ ਧੁੰਦਲੀਆਂ ਅੱਖਾਂ ਅੱਗੇ ਬਾਪੂ ਖੜ੍ਹਾ ਸੀ। ਮੈਨੂੰ ਸਾਲਾ ਕੁਝ ਯਾਦ ਹੀ ਨਹੀਂ ਸੀ ਤੇ ਬਾਪੂ ਕਦੋਂ ਆ ਗਿਆ, ਮੈਨੂੰ ਕਿੱਥੇ ਬੰਨ੍ਹੀ ਫਿਰਦੇ ਸੀ। ਮੈਥੋਂ ਹਿੱਲ ਨਹੀਂ ਸੀ ਹੋ ਰਿਹਾ। ਪੂਰੀ ਲੱਤ ਤੇ ਪਲਸਤਰ, ਗਲੇ 'ਚ ਪਟਾ, ਇੱਕ ਪਾਸੇ ਗਲੂਕੋਜ਼ ਤੇ ਦੂਜੇ ਪਾਸੇ ਖੂਨ ਦੀ ਬੋਤਲ। ਮੈਂ ਅੱਖਾਂ ਕੀ ਖੋਲ੍ਹੀਆਂ, ਸਾਰੇ ਮੇਰੇ ਵੱਲ ਇਉਂ ਭੱਜੇ ਜਿਉਂ ਮੱਖੀਆਂ ਗੁੜ ਦੇਖ ਕੇ ਆਉਂਦੀਆਂ ਨੇ। ਬੜਾ ਪੁੱਤ ਪੁੱਤ ਕਰਨ ਤੇ ਗੱਲ ਕੋਈ ਦੱਸੇ ਨਾ। ਯਾਰ ਸੱਚ, ਉਸ ਦਿਨ ਸਵਖਤੇ ਉੱਠਣ ਤੋਂ ਪਹਿਲਾਂ ਮੈਨੂੰ ਇਵੇਂ ਹੀ ਸੁਪਨਾ ਆਇਆ ਸੀ ਤੇ ਮੈਂ ਹੈਰਾਨ ਕਿ ਹਾਲੇ ਤੱਕ ਸੁਪਨਾ ਹੀ ਆ, ਮੈਂ ਉੱਠਿਆ ਹੀ ਨਹੀਂ। ਮੈਂ ਦਿਮਾਗ ਤੇ ਜ਼ੋਰ ਪਾ ਕੇ ਯਾਦ ਕਰਨ ਦੀ ਕੋਸ਼ਿਸ਼ ਕਰੀ ਤਾਂ ਜ਼ੁਬਾਨ ਵੀ ਬੰਦ ਹੋਈ ਪਈ ਹੈ। ਮੈਥੋਂ ਤਾਂ ਬੋਲ ਹੀ ਨਹੀਂ ਸੀ ਹੋ ਰਿਹਾ। ਸ਼ੁਕਰ ਆ ਪੁੱਤ, ਤੇਰੀ ਜਾਨ ਬਚ ਗਈ, ਸੱਟਾਂ ਨੂੰ ਤਾਂ ਆਰਾਮ ਆਜੂ। ਹੁਣ ਇਹ ਕੌਣ ਸੀ ਸੱਚ ਤੋਂ ਜਾਣੂ ਕਰਾਉਣ ਵਾਲੀ? ਅੱਛਾ, ਬੀਬੀ ਭੋਲੀ ਸੀ ਇਹ। ਭੋਲੀ ਬੀਬੀ, ਮੋਟੀ ਸਾਰੀ ਪੱਕੇ ਰੰਗ ਦੀ, ਸਾਡੀ ਦਾਦੀ ਦੀ ਰਿਸ਼ਤੇਦਾਰੀ ਚੋਂ ਸੀ, ਜੋ ਸਾਡੇ ਨਾਲ ਬਹੁਤ ਵਰਤਦੀ ਸੀ। ਇੱਥੇ ਆਉਂਦੀ ਸੀ ਸਾਡੇ ਕੋਲ ਰਹਿਣ। ਭੋਲੀ ਬੀਬੀ ਬਾਰੇ ਇਹ ਮਸ਼ਹੂਰ ਸੀ ਕਿ ਗੱਲਾਂ ਨਾਲ ਚੰਗੇ ਭਲੇ ਬੰਦੇ ਦਾ ਤਰਾਹ ਕੱਢ ਦਿੰਦੀ ਸੀ ਤੇ ਤਰਾਹ ਤਾਂ ਮੇਰਾ ਵੀ ਕੱਢ ਦਿੱਤਾ ਸੀ। ਪਹਿਲਾਂ ਤਾਂ ਆਉਣ ਸਾਰ ਜਮਾਂ ਜ਼ਖਮ ਤੇ ਹੱਥ ਲਾ ਕੇ ਪੁੱਛਦੀ ਆ ਕਿ ਪੀੜ ਹੁੰਦੀ ਕਿੱਥੋਂ ਆ। ਫੇਰ ਕਹਿੰਦੀ, ਪੁੱਤ ਡਾਕਟਰ ਤਾਂ ਲੱਤ ਬਾਂਹ ਵੱਢਣ ਲੱਗੇ ਮਿੰਟ ਲਾਉਂਦੇ ਆ, ਸ਼ੁਕਰ ਕਰ ਤੂੰ। ਮੇਰੀ ਚੀਕ ਨਿਕਲ ਗਈ। ਸਾਲੇ ਘਰ ਦੇ ਕਿੱਧਰ ਮਰ ਗਏ ਸੀ। ਮੈਂ ਬਾਹਾਂ ਝਟਕਾਈਆਂ ਤਾਂ ਡਰਿੱਪ 'ਚ ਪਰੇ ਜਾ ਪਈ ਤੇ ਸੂਈ ਜਿਸਮ 'ਚੋਂ ਬਾਹਰ ਆਈ ਤਾਂ ਲਾਲ ਰੱਤਾ ਲਹੂ ਤਤੀਰੀ ਮਾਰ ਗਿਆ। ਮੈਂ ਸਾਰਾ ਸੱਚ ਜਾਣ ਕੇ ਬੇਜਾਨ ਹੋ ਗਿਆ। ਆਖਰ ਕਰ ਵੀ ਕੀ ਸਕਦਾ ਸੀ? ਉਸ ਦਿਨ ਤੋਂ ਬਾਅਦ ਮੇਰੀ ਜ਼ਿੰਦਗੀ ਬਦਲ ਗਈ ਸੀ, ਬਹੁਤ ਜ਼ਿਆਦਾ ਹੀ ਬਦਲ ਗਈ ਸੀ। ਮੈਂ ਪੂਰਬ ਤੋਂ ਪੱਛਮ ਤੇ ਆ ਗਿਆ ਸੀ। ਤਿੰਨ ਮਹੀਨੇ ਤਾਂ ਬੈੱਡ ਤੋਂ ਨਹੀਂ ਉੱਠਿਆ ਗਿਆ। ਫੇਰ ਬੋਰਡ ਦੀ ਕਲਾਸ ਸੀ। ਬਥੇਰਾ ਜ਼ੋਰ ਲਾਇਆ ਸਭ ਨੇ ਕਿ ਪੇਪਰ ਡਰਾਪ ਕਰ ਦੇ, ਪਰ ਮੈਨੂੰ ਉਮੀਦ ਸੀ ਕਿ ਮੈਂ ਕੱਢ ਜੂੰ। ਮੈਂ ਪੜ੍ਹਦਾ ਰਹਿੰਦਾ, ਨਾਲ ਦੇ ਆੜੀ ਕੰਮ ਘਰ ਫੜਾ ਜਾਂਦੇ ਤੇ ਮੈਂ ਪੜ੍ਹਦਾ ਰਹਿੰਦਾ। ਮੈਂ ਨਾਲ ਨਾਲ ਗਾਣੇ ਸੁਣਦਾ। ਉਦੋਂ ਕੁਲਵਿੰਦਰ ਢਿੱਲੋਂ ਦੀ ਕੈਸਟ ਆਈ ਸੀ। ਕਾਲਜ ਉਹਦੇ ਵਾਹਵਾ ਚਰਚੇ ਸੀ। ਮੈਂ ਰਿਪੀਟ ਤੇ ਲਾ ਕੇ ਸੁਣਦਾ। ਹੋਰ ਵੀ ਨਵੇਂ ਕਲਾਕਾਰਾਂ ਦੀਆਂ ਕੈਸਟਾਂ ਆਈਆਂ ਸੀ, ਦਿਲਜੀਤ, ਬਲਵੀਰ ਬੋਪਾਰਾਏ। ਮੇਰਾ ਮਨ ਲੱਗਿਆ ਰਹਿੰਦਾ। ਤਿੰਨ ਆਪਰੇਸ਼ਨ ਹੋ ਗਏ ਸੀ ਮੇਰੇ ਤੇ ਫੇਰ ਕਿਤੇ ਜਾ ਕੇ ਰਿਕਵਰੀ ਸ਼ੁਰੂ ਹੋਈ ਸੀ।
ਡਾਕਟਰ ਤਾਂ ਲੱਤ ਵੱਢਦੇ ਸੀ। ਮਸਾਂ ਹੀ ਮਿੰਨਤ ਸਮਾਜਤ ਕਰਕੇ ਕਿਹਾ ਕਿ ਇੱਦਾਂ ਹੀ ਜੋੜ ਦਿਓ, ਵੱਜ ਪੈਂਦੀ ਤਾਂ ਪੈਣ ਦਿਓ, ਅੰਗ ਤਾਂ ਨਾਲ ਲੱਗਾ ਰਹਿ ਜੂ। ਪੈਸੇ ਅਸੀਂ ਕਹਿਤਾ ਸੀ ਜਿੰਨੇ ਮਰਜ਼ੀ ਲੱਗਣ, ਜਾਨ ਬਚਣੀ ਚਾਹੀਦੀ ਹੈ। ਇਹ ਸੱਚਾਈ ਸੀ ਜੋ ਮੰਮੀ ਤੋਂ ਸੁਣੀ ਸੀ। ਉਹ ਪਤਾ ਨਹੀਂ ਕਿਹਨੂੰ ਦੱਸ ਰਹੀ ਸੀ ਤੇ ਸੱਚ ਸੁਣਨਾ ਮੇਰੇ ਲਈ ਮਰਨ ਤੋਂ ਘੱਟ ਨਹੀਂ ਸੀ, ਕਿਉਂਕਿ ਮੈਂ ਜਦੋਂ ਵੀ ਲੱਤ ਦੇਖਦਾ ਤਾਂ ਮੈਨੂੰ ਹਮੇਸ਼ਾ ਸੱਜੀ ਛੋਟੀ ਲੱਗਦੀ। ਘਰਦਿਆਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਕਿ ਗੱਲ ਨਾ ਦੱਸੀ ਜਾਵੇ, ਪਰ ਪਤਾ ਤਾਂ ਆਖਰ ਲੱਗਣਾ ਹੀ ਸੀ। ਮੈਂ ਉਸ ਦਿਨ ਰੋਇਆ, ਬਹੁਤ ਰੋਇਆ, ਰੱਜ ਕੇ ਰੋਇਆ, ਕਿਉਂਕਿ ਮੈਂ ਨਾਰਮਲ ਨਹੀਂ ਸੀ। ਮੇਰੀ ਲੱਤ 'ਚ ਨੁਕਸ ਪੈ ਗਿਆ ਸੀ ਤੇ ਮੈਂ ਕਦੇ ਵੀ ਪੁਲਿਸ ਅਫਸਰ ਨਹੀਂ ਸੀ ਬਣ ਸਕਣਾ। ਪਰ ਕੋਈ ਸਮਾਂ ਹੀ ਇਵੇਂ ਦਾ ਹੁੰਦਾ ਕਿ ਮਾਰ ਚਾਰੇ ਪਾਸੇ ਤੋਂ ਪੈਂਦੀ ਆ। ਅਕਤੂਬਰ 'ਚ ਸ਼ਾਰਟ ਸਰਕਟ ਨਾਲ ਸਾਰੀ ਫਸਲ ਸੜ ਗਈ। ਕੰਬਾਈਨ ਦਾ ਐਕਸੀਡੈਂਟ ਹੋ ਗਿਆ। ਬਾਪੂ ਦੀ ਸ਼ੂਗਰ ਇੱਕਦਮ ਵੱਧ ਗਈ ਤੇ ਉਹ ਮੁੜ ਕੇ ਕੈਨੇਡਾ ਨਹੀਂ ਗਿਆ। ਮੈਂ ਖਰੌੜੀਆਂ ਤੇ ਪੈਰਾਂ ਸਿਰ ਹੋਣ ਦੀ ਕੋਸ਼ਿਸ਼ ਕਰਨ ਲੱਗਾ ਤੇ ਲੱਤ ਥੱਲੇ ਨਾ ਲੱਗਦੀ। ਤੁਰਨਾ ਬਹੁਤ ਔਖਾ ਸੀ, ਸੱਚੀ ਬਹੁਤ ਔਖਾ। ਦੁਬਾਰਾ ਹੀ ਤੁਰਨਾ ਸਿੱਖਣਾ ਸੀ। ਇੱਕ ਲੱਤ ਤੇ ਵੱਧ ਭਾਰ ਆਉਂਦਾ ਤੇ ਉਹ ਫੁੱਲ ਜਾਂਦੀ। ਮੈਥੋਂ ਖੜ੍ਹ ਨਹੀਂ ਸੀ ਹੁੰਦਾ ਤੇ ਦੂਜੀ ਤੇ ਚੱਜ ਨਾਲ ਭਾਰ ਨਹੀਂ ਸੀ ਆਉਂਦਾ। ਚਲੋ ਦੱਸਦਾ ਕਿ ਉਸ ਦਿਨ ਹੋਇਆ ਕੀ ਸੀ। ਮੈਂ ਦੱਸਿਆ ਕਿ ਸਾਡਾ ਘਰ ਲਿੰਕ ਰੋਡ ਤੇ ਸੀ ਤੇ ਮੇਨ ਰੋਡ ਤਿੰਨ ਕਿਲੋਮੀਟਰ ਦੂਰ। ਮੇਨ ਰੋਡ ਟੁੱਟਿਆ ਬਾਹਲਾ ਸੀ, ਖੱਡੇ ਬਹੁਤ ਸੀ। ਵੋਟਾਂ ਦੇ ਦਿਨ ਸੀ ਉਦੋਂ। ਇੱਕ ਕਾਰ ਸਾਡੇ ਸਾਹਮਣੇ ਆਉਂਦੀ ਸੀ, ਖੱਡੇ 'ਚ ਵੱਜ ਕੇ ਮੇਰੇ ਵੱਲ ਨੂੰ ਹੋ ਗਈ ਸੀ ਤੇ ਸਾਡੇ ਮੋਹਲੇ ਨੇ ਸਕੂਟਰ ਦਾ ਕੱਟ ਮਾਰ ਦਿੱਤਾ ਤੇ ਮੇਰੀ ਲੱਤ ਕਾਰ ਤੇ ਸਕੂਟਰ ਵਿੱਚ ਫੇਹੀ ਗਈ ਸੀ ਤੇ ਮੇਰੀ ਪੱਟ ਦੀ ਹੱਡੀ ਨਿਕਲ ਕੇ ਬਾਹਰ ਆ ਗਈ ਸੀ, ਜੋ ਕਿ ਲੱਕੜ ਨਹੀਂ ਸੀ। ਮੈਂ ਤਾਂ ਲੱਕੜ ਦੇ ਭੁਲੇਖੇ ਹੀ ਖਿੱਚੀ ਗਿਆ ਸੀ। ਉਹ ਤਾਂ ਖੂਨ ਜ਼ਿਆਦਾ ਵਹਿਣ ਕਰਕੇ ਮੈਂ ਬੇਸੁੱਧ ਹੋ ਗਿਆ ਸੀ, ਨਹੀਂ ਤਾਂ ਮੈਂ ਹੱਡੀ ਖਿੱਚੀ ਜਾਣੀ ਸੀ। ਤੇ ਕਿਸੇ ਤੁਰੇ ਜਾਂਦੇ ਨੇ ਮੈਨੂੰ ਵੇਖ ਕੇ ਘਰੇ ਸੁਨੇਹਾ ਲਾਇਆ ਤੇ ਮੈਨੂੰ ਹਸਪਤਾਲ ਲੈ ਗਏ, ਨਹੀਂ ਤਾਂ ਮੈਂ ਉੱਥੇ ਹੀ ਚਲਾਣੇ ਕਰ ਜਾਣੇ ਸੀ। ਬਾਪੂ ਦੱਸਦਾ ਕਿ ਡਾਕਟਰ ਦੱਸਦਾ ਕਿ ਖੂਨ ਬਹੁਤ ਵਹਿ ਗਿਆ ਸੀ। ਮੇਰੇ ਪੰਦਰਾਂ ਬੋਤਲਾਂ ਖੂਨ ਦੀਆਂ ਲੱਗੀਆਂ ਸੀ। ਜੇ ਲੇਟ ਲੈ ਕੇ ਜਾਂਦੇ ਤਾਂ ਖੂਨ ਦੀ ਕਮੀ ਕਰਕੇ ਜਾਨ ਜਾ ਸਕਦੀ ਸੀ। ਬਾਪੂ ਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ ਦੁਬਾਰਾ ਤੋਰਨ ਦੀ। ਮੇਰੀ ਲੱਤ ਦੀ ਰੋਜ਼ ਮਾਲਿਸ਼ ਕਰਦਾ, ਮੈਨੂੰ ਆਪ ਖਵਾਉਂਦਾ ਪਿਲਾਉਂਦਾ, ਹਰੇਕ ਹਫ਼ਤੇ ਆਪ ਓ ਪੀ ਡੀ ਚ ਲਿਜਾਂਦਾ। ਹੁਣ ਤੁਸੀਂ ਇਹ ਨਾ ਕਹਿ ਦਿਓ ਕਿ ਉਹ ਤਾਂ ਦੱਸਦਾ ਨਹੀਂ ਕਿ ਤੇਰੇ ਨਾਲ ਹੋਇਆ ਕੀ। ਯਾਰ ਸ਼ੁਰੂਆਤ ਤਾਂ ਇੱਥੋਂ ਹੋਈ, ਜੜ੍ਹ ਤੋਂ ਬਿਨਾਂ ਪੌਦਾ ਪਣਪਦਾ ਭਲਾ। ਇੱਥੇ ਹੀ ਮੇਰਾ ਸੰਘਰਸ਼ ਸ਼ੁਰੂ ਹੋ ਗਿਆ। ਜਦੋਂ ਵੀ ਕਿਸੇ ਨੇ ਘਰ ਆਉਣਾ ਇਹੀ ਕਹਿਣਾ, ਚੰਗਾ ਭਲਾ ਸੀ, bajjoratta ਹੋ ਗਿਆ। bajjoratta ਸੁਣਿਆ ਤਾਂ ਪਹਿਲਾਂ ਵੀ ਸੀ, ਮਤਲਬ ਹੁਣ ਸਮਝ ਆਇਆ ਸੀ। ਮੇਰੀ ਸੱਜੀ ਲੱਤ ਖੱਬੀ ਨਾਲੋਂ ਮਾੜੀ ਜਿਹੀ ਊਣੀ ਸੀ, ਪਰ ਹਾਲੇ ਕਮਜ਼ੋਰ ਸੀ ਤਾਂ ਲੰਗ ਵੱਜਦਾ ਸੀ।
ਘਰਦਿਆਂ ਕਹਿਣਾ ਕਿ ਠੀਕ ਹੋ ਜਾਣਾ, ਚੜ੍ਹਦੀ ਉਮਰ ਆ, ਫਰਕ ਨਿਕਲ ਜੂ, ਲੱਤ ਭਰ ਜੂ, ਹੌਸਲਾ ਦੇਣਾ। ਜ਼ਰੂਰੀ ਨਹੀਂ ਕਿ ਪੁਲਿਸ 'ਚ ਹੀ ਜਾਣਾ, ਹੋਰ ਬਹੁਤ ਮਹਿਕਮੇ ਆ, ਨਾਲੇ ਸਾਰੀ ਦੁਨੀਆ ਥੋੜ੍ਹੀ ਪੁਲਿਸ 'ਚ ਹੀ ਜਾਂਦੀ ਆ। ਮੈਂ ਅੰਦਰੋਂ ਕਰਨ ਲੱਗ ਜਾਣਾ। ਪਰ ਆਪਦਾ ਆਪ ਇਕੱਠਾ ਕਰ ਲੈਣਾ ਬਹੁਤ ਔਖਾ ਹੁੰਦਾ, ਸੁਪਨਿਆਂ ਨੂੰ ਮਰਦੇ ਦੇਖਣਾ। ਬਾਰ੍ਹਵੀਂ ਤੱਕ ਤਾਂ ਸਭ ਠੀਕ ਰਿਹਾ, ਮੈਨੂੰ ਵੀ ਨਹੀਂ ਜਾਪਿਆ। ਪਰ ਜਦੋਂ ਕਾਲਜ ਗਿਆ ਤਾਂ ਕੁਝ ਕੁ ਦਿਨਾਂ ਬਾਅਦ ਜਨਤਾ ਨੇ ਮੇਰਾ ਨਾਮ ਤਿਆਗੀ ਰੱਖ ਦਿੱਤਾ। ਜਦੋਂ ਵੀ ਕਿਸੇ ਨੇ ਬੁਲਾਉਣਾ ਹੋਵੇ ਤਾਂ ਤਿਆਗੀ ਕਹਿ ਕੇ ਬੁਲਾਉਣਾ। ਮੇਰਾ ਆੜੀ ਬਣਿਆ ਗੋਰੀ। ਉਸਨੇ ਦੱਸਿਆ ਕਿ ਤੇਰਾ ਨਾਮ ਲੰਗੜਾ ਤਿਆਗੀ ਰੱਖਿਆ। ਉਦੋਂ ਸੈਫ ਅਲੀ ਖਾਨ ਦਾ ਰੋਲ ਸੀ ਕਿਸੇ ਫਿਲਮ 'ਚ ਲੰਗੜਾ ਤਿਆਗੀ। ਕਿਹੜੀ ਫਿਲਮ ਸੀ ਉਹ? ਹਾਂ, ਓਮਕਾਰਾ। ਮੈਂ ਘਰ ਆ ਕੇ ਪੁੱਛਿਆ ਕਿ ਮੇਰਾ ਲੰਗ ਸੱਚੀਓਂ ਇੰਨਾ? ਤਾਂ ਮੰਮੀ ਕਹਿੰਦੀ ਨਹੀਂ। ਮੈਂ ਹੋਰ ਵੀ ਪੁੱਛਣਾ ਤਾਂ ਸਭ ਨੇ ਕਹਿਣਾ ਕਿ ਤੂੰ ਤਾਂ ਮਾੜਾ ਜਿਹਾ ਹੀ ਪੈਰ ਦੱਬਦਾ, ਉਹ ਵੀ ਇੰਨਾ ਪਤਾ ਨਹੀਂ ਲੱਗਦਾ। ਤਿਆਗੀ ਵਾਲਾ ਨਾਮ ਸੁਣ ਕੇ ਮੇਰੇ 'ਚ ਹੀਣ ਭਾਵਨਾ ਆਉਣ ਲੱਗ ਪਈ। ਮੈਨੂੰ ਸਮਝ ਨਹੀਂ ਸੀ ਪੈਂਦੀ ਕਿ ਇਹ ਸਭ ਛੁਪਾਵਾਂ ਕਿਵੇਂ। ਕਾਲਜ 'ਚ ਅੰਜਲੀ ਹੁੰਦੀ ਸੀ ਮੇਰੀ ਕਲਾਸਮੇਟ। ਉਹ ਮੇਰੇ ਕੋਲ ਸਾਰਾ ਦਿਨ ਬੈਠੀ ਰਹਿੰਦੀ, ਮੈਨੂੰ ਸੁਣਦੀ ਤੇ ਸੁਣਾਉਂਦੀ। ਉਹ ਸੀ ਆਰ ਸੀ ਕਲਾਸ ਦੀ, ਪਰ ਉਹ ਬਾਕੀਆਂ ਵਰਗੀ ਨਹੀਂ ਸੀ। ਇੱਕ ਉਹੀ ਸੀ ਜੋ ਮੈਨੂੰ ਸੁਣ ਸਕਦੀ ਸੀ, ਸਮਝ ਸਕਦੀ ਸੀ। ਮੈਨੂੰ ਹਮੇਸ਼ਾ ਲੱਗਣਾ ਉਹ ਹੱਸੂਗੀ ਨਹੀਂ। ਨਹੀਂ, ਬਾਕੀ ਸਭ ਨੂੰ ਤਾਂ ਮੈਂ ਹੱਸਦੇ ਸੁਣਿਆ ਸੀ। ਸੈਕੰਡ ਈਅਰ ਵਾਲੇ ਤਾਂ ਤਾੜੀ ਮਾਰ ਕੇ ਹੱਸਦੇ ਵੀ ਵੇਖੇ ਸੀ। ਜੇ ਕੋਈ ਆਪਣੀ ਗੱਲ ਕਰਕੇ ਵੀ ਹੱਸਦਾ ਤਾਂ ਮੈਨੂੰ ਜਾਪਦਾ ਮੇਰਾ ਮਜ਼ਾਕ ਹੀ ਉਡਾ ਰਿਹਾ ਹੈ। ਮੈਂ ਸ਼ੀਸ਼ੇ 'ਚ ਦੇਖਣਾ, ਯਾਰ ਮੇਰੀ ਸ਼ਕਲ ਵੀ ਨਹੀਂ ਮਾੜੀ, ਪੜ੍ਹਾਈ 'ਚ ਵੀ ਠੀਕ ਆ, ਫੇਰ ਆਹ ਸਭ ਕਰਕੇ ਕਿਉਂ? ਇੱਕ ਦਿਨ ਤਾਂ ਹੱਦ ਹੀ ਹੋ ਗਈ। ਮੈਂ ਜਦੋਂ ਸੈਕੰਡ ਈਅਰ ਸੀ, ਘਰ ਆ ਕੇ ਕਾਲਜ ਦੀ ਅਸਾਈਨਮੈਂਟ ਬਣਾ ਰਿਹਾ ਸੀ। ਬਾਪੂ ਕਹਿੰਦਾ ਕਪਾਹ ਗੁੱਡਣ ਨਾਲ ਜਾ। ਮੈਂ ਕਿਹਾ ਕੰਮ ਕਰਕੇ ਚਲਾ ਜਾਨਾ। ਉਹਨੇ ਦੋ ਤਿੰਨ ਵਾਰ ਕਿਹਾ ਤਾਂ ਮੈਂ ਕਿਹਾ ਦੋ ਮਿੰਟ। ਅੱਗੋਂ ਬਾਪੂ ਕਹਿੰਦਾ ਚੱਲ ਜਾ ਲੰਗੜਿਆ, ਕਿਹੜਾ ਇੰਸਪੈਕਟਰ ਲੱਗਣਾ ਤੂੰ। ਮੇਰਾ ਸੀਨਾ ਫੇਰ ਛੱਲਣੀ ਛੱਲਣੀ ਹੋ ਗਿਆ। ਮੈਂ ਖੇਤ ਬਹਿ ਕੇ ਰੋਇਆ ਤੇ ਉਸ ਦਿਨ ਮੈਂ ਦੇਸੀ ਪੀਤੀ ਚੋਰੀ, ਪਰ ਪੀ ਕੇ ਮੇਰਾ ਹੋਰ ਜੀ ਕਰੇ ਕੀ ਕਰਾਂ ਮੈਂ। ਪਹਿਲਾਂ ਤਾਂ ਲੱਗਦਾ ਕਿ ਬਾਹਰ ਦੇ ਹੀ ਕਹਿੰਦੇ ਆ, ਹੁਣ ਤਾਂ ਘਰ ਦੇ ਵੀ ਕਹਿਣ ਲੱਗ ਪਏ ਸੀ। ਇੱਕ ਦਿਨ ਕੈਂਪ ਲਾਉਣ ਗਿਆ ਸੀ ਕਾਲਜ ਵੱਲੋਂ ਜੈਪੁਰ। ਕੋਈ ਰਾਸ਼ਟਰੀ ਕੈਂਪ ਸੀ, ਨਹਿਰੂ ਯੁਵਾ ਕੇਂਦਰ ਵਾਲਿਆਂ ਨੇ ਲਾਇਆ ਸੀ ਤੇ ਮੈਨੂੰ ਖਾਰੇ ਸਰ ਹੋਰਾਂ ਨੇ ਭੇਜਿਆ ਸੀ ਟੀਮ ਲੀਡਰ ਬਣਾ ਕੇ। ਮੈਂ ਉਸ ਸ਼ਾਮ ਨੂੰ ਭੰਗੜਾ ਪਾਇਆ ਪੱਗ ਬੰਨ੍ਹ ਕੇ ਤੇ ਬਹੁਤ ਤਾੜੀਆਂ ਵੱਜੀਆਂ। ਅਗਲੀ ਸ਼ਾਮ ਮੈਨੂੰ ਕਹਿੰਦੇ ਕਿ ਮੰਤਰੀ ਨੇ ਆਉਣਾ ਤੇ ਇਹੀ ਪਰਫਾਰਮੈਂਸ ਦੁਬਾਰਾ ਦੇਣੀ ਆ, ਤਿਆਰ ਰਹੀਂ। ਪਰ ਜਦੋਂ ਸਟੇਜ ਸਕੱਤਰ ਨੇ ਹਿੰਦੀ ਵਿੱਚ ਕਿਹਾ ਕਿ ਪੰਜਾਬ ਤੋਂ ਆਇਆ ਗੱਭਰੂ ਅਪਾਹਜ ਹੋਣ ਦੇ ਬਾਅਦ ਐਡਾ ਸੋਹਣਾ ਭੰਗੜਾ ਪਾਇਆ, ਤਾਂ ਮੈਂ ਤੜਫ ਉੱਠਿਆ। ਮੈਨੂੰ ਯਾਦ ਆ, ਮੈਂ ਨੱਚ ਰਿਹਾ ਸੀ ਤੇ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸੀ। ਯਾਰ, ਮੈਂ ਹੌਲੀ ਹੌਲੀ ਠੀਕ ਵੀ ਹੋ ਰਿਹਾ ਸੀ। ਮੇਰੀ ਲੱਤ ਮਾੜੀ ਜਿਹੀ ਦਬਦੀ ਆ, ਕਈ ਵਾਰ ਤਾਂ ਪਤਾ ਲੱਗ ਜਾਂਦਾ, ਪਰ ਕਈ ਵਾਰ ਬਦਲਦੇ ਮੌਸਮ 'ਚ ਦਰਦ ਨਾਲ ਲੰਗ ਵੀ ਵੱਧ ਜਾਂਦਾ। ਪਰ ਫੇਰ ਵੀ ਲੋਕ ਚਿੜਾਉਂਦੇ ਆ, ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਨਾਰਮਲ ਰਹਿਣ ਦੀ ਕੋਸ਼ਿਸ਼ ਕਰਦਾ, ਪਰ ਗੱਲਾਂ ਚੁੱਭ ਜਾਂਦੀਆਂ। ਮੈਨੂੰ ਵਿਚਾਰਾ ਬਣਾ ਦਿੱਤਾ ਗਿਆ। ਜੋ ਵੀ ਘਰ ਆਉਂਦਾ, ਗੱਲ ਕਰਦਾ, ਵਿਚਾਰਾ ਕਹਿ ਕੇ ਸੰਬੋਧਨ ਕਰਦਾ। ਯਾਦ ਆ, ਜਦੋਂ ਮਾਸਟਰ ਡਿਗਰੀ ਕਰਨ ਤੋਂ ਬਾਅਦ ਮੈਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਕਲੀਅਰ ਕਰਿਆ ਤਾਂ ਜੁਆਇਨਿੰਗ ਲੈਟਰ ਆਉਣ ਤੇ ਮੰਮੀ ਨੇ ਚਾਈਂ ਚਾਈਂ ਗੁਆਂਢਣ ਨੂੰ ਦੱਸਿਆ, ਤਾਂ ਉਹਦੇ ਬੋਲ ਸੀ, ਚੱਲ ਵਿਚਾਰਾ bajjoratta ਸੀ, ਕਿਸੇ ਟਿਕਾਣੇ ਲੱਗ ਗਿਆ। ਇਵੇਂ ਹੀ ਪਿੰਡੋਂ ਕੇਰਾਂ ਮੈਂਬਰ ਮੈਨੂੰ ਕਹਿੰਦਾ ਸੀ ਕਿ ਅੰਗਹੀਣ ਸਰਟੀਫਿਕੇਟ ਬਣਾ ਲੈ। ਓਹੋ, ਇਵੇਂ ਹੀ ਪਿੰਡੋਂ ਕੇਰਾ ਮੈਂਬਰ ਮੈਨੂੰ ਕਹਿੰਦਾ ਸੀ ਕਿ ਅੰਗਹੀਣ ਸਰਟੀਫਿਕੇਟ ਬਣਾ ਲੈ, ਮੈਂ ਬਣਾ ਦਿੰਨਾ, ਬਹੁਤ ਕੰਮ ਆਊ। ਮੈਂ ਕਿਹਾ, ਚਾਚਾ ਮਾੜਾ ਜਿਹਾ ਤਾਂ ਫਰਕ ਆ। ਕਹਿੰਦਾ, ਕੋਈ ਨਾ, ਫਰਕ ਤਾਂ ਆਪਾਂ ਵਧਾ ਦੇਵਾਂਗੇ, ਲੂਲੇ ਲੰਗੜੇ ਬਣਨ ਦੇ ਬਥੇਰੇ ਫਾਇਦੇ ਆ। ਇਹ ਗੱਲ ਉਹਨੇ ਟਿੱਚਰ 'ਚ ਕਹੀ ਸੀ ਅੱਖ ਦੱਬ ਕੇ। ਯਾਰ, ਪ੍ਰੀਤੀ ਵੀ ਇਹੀ ਆਖ ਕੇ ਗਈ ਸੀ। ਹਾਂ, ਪ੍ਰੀਤੀ, ਇਹ ਮੈਨੂੰ ਲੁਧਿਆਣੇ ਮਿਲੀ ਸੀ ਕੈਂਪ 'ਚ। ਪੰਜ ਫੁੱਟ ਦੋ ਇੰਚ ਕੱਦ, ਕਣਕ ਵੰਨਾ ਰੰਗ, ਤਿੱਖੇ ਨੈਣ ਨਕਸ਼, ਭਰਵਾਂ ਜੁੱਸਾ, ਜਿੰਨੀ ਤਾਰੀਫ ਕਰਾਂ ਉਨੀ ਘੱਟ। ਯਾਦ ਆ, ਪੰਜ ਸੱਤ ਮੁੰਡੇ ਪਿੱਛੇ ਸੀ ਇਹਦੇ, ਮੈਂ ਕੈਂਪ ਲੀਡਰ ਸੀ। ਮੈਨੂੰ ਤਾਂ ਯਾਦ ਚਿੱਤ ਵੀ ਨਹੀਂ ਸੀ ਕਿ ਗੱਲ ਮੇਰੀ ਬਣ ਜੂ। ਮੈਂ ਆਪਣੀ ਹਵਾ 'ਚ ਸੀ। ਐਡੀ ਸੋਹਣੀ ਸਹੇਲੀ ਹੋਣਾ ਵੀ ਕਿਸਮਤ 'ਚ ਹੀ ਹੁੰਦਾ। ਤੇ ਯਾਦ ਆ, ਪ੍ਰਪੋਜ਼ ਵੀ ਇਹਨੇ ਆਪ ਕਰਿਆ ਸੀ। ਮੈਂ ਖੁਸ਼ ਸੀ। ਮੈਨੂੰ ਉਦੋਂ ਸੀ ਕਿ ਇਹੀ ਜ਼ਿੰਦਗੀ ਆ, ਬਸ ਮਰਦੇ ਦਮ ਤੱਕ ਇਹੋ ਸਭ ਆ। ਮੇਰਾ ਰਿਲੇਸ਼ਨ ਦੋ ਸਾਲ ਚੱਲਿਆ। ਉਦੋਂ ਮੈਂ ਪੋਸਟਾਂ ਦੀ ਤਿਆਰੀ ਵੀ ਕਰਦਾ ਸੀ ਤੇ ਮੈਂ ਉਹਨੂੰ ਕਿਹਾ ਸੀ ਕਿ ਜਦੋਂ ਮੇਰੀ ਗੱਲ ਬਣ ਗਈ ਤਾਂ ਆਪਾਂ ਵਿਆਹ ਕਰਵਾ ਲੈਣਾ। ਪਰ ਪਤਾ ਨਹੀਂ, ਜਦੋਂ ਮੈਂ ਟ੍ਰੇਨਿੰਗ ਤੋਂ ਬਾਅਦ ਉਹਨੂੰ ਪੁੱਛਿਆ ਤਾਂ ਉਹਦਾ ਕਹਿਣਾ ਸੀ, ਨਹੀਂ ਯਾਰ, ਘਰਦੇ ਨਹੀਂ ਮੰਨਣੇ, ਨਾਲੇ ਤੂੰ ਲੰਗੜਾ, ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਲੀਕ ਲੱਗ ਜੂ ਤੈਨੂੰ, ਨਾਲੇ ਤੂੰ ਕਿਹੜਾ ਲੋਕਾਰਾ ਇੰਸਪੈਕਟਰ ਲੱਗਿਆ, ਬਥੇਰੇ ਤੁਰੇ ਫਿਰਦੇ ਆ, ਇਦਾਂ ਹੀ ਰੱਖ ਲਾ ਜਿੰਨਾ ਟਾਈਮ ਰੱਖਣੀ। ਇਹ ਵਿਆਹ ਕਰਾਉਣ ਨੂੰ ਨਹੀਂ ਸੀ ਲਾਈ। ਤੇ ਸੱਚ ਜਾਣਿਓ, ਮੈਨੂੰ ਉਸ ਦਿਨ ਮਰਨ ਨੂੰ ਥਾਂ ਨਹੀਂ ਲੱਭੀ।
ਮੈਂ ਫੇਰ ਪੀਤੀ, ਬਹੁਤ ਪੀਤੀ। ਬਾਪੂ ਦੀ ਲੁਕੋ ਕੇ ਰੱਖੀ। ਘਰ ਆ ਕੇ ਰੌਲਾ ਪਾਇਆ, ਬਹੁਤ ਰੌਲਾ ਪਾਇਆ, ਪਰ ਬੂਹੇ ਦੇ ਬਾਹਰੋਂ ਕਹੇ ਬੋਲਾਂ ਦੀ ਠੱਕ ਠੱਕ ਅੱਜ ਵੀ ਦਿਮਾਗ 'ਚ ਵੱਜਦੀ ਆ ਕਿ ਇਹ ਤੋਂ ਟਿਕਿਆ ਨਹੀਂ ਜਾਂਦਾ, ਇਹਨਾਂ ਦੀ ਸੱਚੀ ਇੱਕ ਰਗ ਵੱਧਦੀ ਹੁੰਦੀ ਆ। ਮੇਰੀ ਪੀਤੀ ਵੀ ਉਤਰ ਗਈ। ਮੈਂ ਸਰ੍ਹਾਣੇ 'ਚ ਮੂੰਹ ਲੈ ਕੇ ਰੋਂਦਾ ਰਿਹਾ। ਸੱਚੀ ਯਾਰ, ਮੈਂ ਬਹੁਤ ਨਾਰਮਲ ਰਿਹਾ, ਸਹਿਜ ਰਿਹਾ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜੀ ਰਗ ਵੱਧਦੀ ਲੋਕ ਗੱਲ ਕਰਦੇ ਨੇ। ਹੁਣ ਮੈਂ ਤਾਂ ਮਾੜਾ ਜਿਹਾ ਹੀ ਪੈਰ ਦੱਬਦਾ, ਪਰ ਲੋਕ ਮੇਰੇ ਤੋਂ ਵੱਧ ਬੱਜੋਰੱਤੇ ਲੋਕਾਂ ਨੂੰ ਕਿਵੇਂ ਸਵੀਕਾਰ ਕਰਦੇ ਹੋਣਗੇ। ਮੈਂ ਸੋਚਦਾ ਮੈਂ ਗੱਲ ਕਰਾਂ, ਪਰ ਕਰਾਂ ਕਿਸ ਨਾਲ? ਮੈਂ ਅੰਦਰੋਂ ਟੁੱਟ ਗਿਆ। ਹੱਦ ਤਾਂ ਉਦੋਂ ਹੋਈ ਜਦ ਰਿਸ਼ਤੇ ਦੀ ਗੱਲ ਤੁਰੀ। ਤੁਹਾਨੂੰ ਉਹ ਵੀ ਵਾਕਿਆ ਸੁਣਾਉਂਦਾ। ਚੰਡੀਗੜ੍ਹ ਤੋਂ ਰਿਸ਼ਤਾ ਆਇਆ। ਸਾਰੇ ਪਰਿਵਾਰਕ ਮੈਂਬਰ ਪੀ ਸੀ ਐਸ ਤੇ ਕੁੜੀ ਡਾਕਟਰ। ਪੰਜ ਕੁ ਫੁੱਟ ਦੀ, ਗੋਰੀ ਨਿਛੋ, ਰੱਜ ਕੇ ਸੁਨੱਖੀ। ਕੱਦ ਕਰਕੇ ਉਹਦੀ ਗੱਲ ਨਹੀਂ ਸੀ ਸਿਰੇ ਲੱਗ ਰਹੀ। ਜਦੋਂ ਆਏ ਤਾਂ ਮੈਨੂੰ ਵੇਖਣ ਸਾਰ ਕਹਿੰਦੇ ਓਕੇ ਆ। ਸ਼ਗਨ ਕਰਨ ਲੱਗੇ ਤਾਂ ਮੈਂ ਸਾਈਡ ਤੇ ਲਿਜਾ ਕੇ ਗੱਲ ਕਰਨ ਲੱਗਾ। ਫਿਰ ਮੈਂ ਆਪ ਹੀ ਦੱਸਤਾ ਕਿ ਮੇਰੇ ਵਿੱਚ ਮਾੜਾ ਜਿਹਾ ਨੁਕਸ ਆ। ਕਹਿੰਦੀ ਤੁਰ ਕੇ ਵਿਖਾ। ਮੈਂ ਤਾਂ ਘਬਰਾ ਗਿਆ। ਅੱਧਾ ਇੰਚ ਵੀ ਵੱਧ ਕੇ ਚਾਰ ਇੰਚ ਹੋ ਗਿਆ। ਮੈਨੂੰ ਲੱਗਿਆ ਮੇਰੀ ਲੱਤ ਧਰਤੀ ਤੇ ਹੀ ਧੱਸ ਗਈ। ਤੇ ਜਾਣ ਲੱਗੀ ਕਹਿੰਦੀ, ਹੁਣ ਮੈਂ ਲੂਲੇ ਲੰਗੜੇ ਨਾਲ ਥੋੜ੍ਹੋ ਵਿਆਹ ਕਰਾਊਂ। ਮੈਂ ਆਪ ਸੁਣਿਆ ਕਿ ਰਿਸ਼ਤੇਦਾਰ ਕਿਸੇ ਨੂੰ ਮੇਰੇ ਬਾਰੇ ਦੱਸਦੇ ਤਾਂ ਇਹੀ ਕਹਿੰਦੇ ਕਿ ਮੁੰਡਾ ਮਾੜਾ ਜਿਹਾ ਪੈਰ ਚੁੱਕਦਾ। ਮੈਂ ਆਪ ਹੀ ਮਜ਼ਾਕ 'ਚ ਕਹਿ ਦੇਣਾ ਕਿ ਮੁੰਡਾ ਥੋੜ੍ਹਾ ਨਹੀਂ, ਪੂਰਾ ਹੀ ਪੈਰ ਚੁੱਕਦਾ। ਮੈਂ ਮਜ਼ਾਕ ਵਿੱਚ ਬੋਲ ਰਿਹਾ ਹੁੰਦਾ ਤੇ ਦਿਲ ਤੇ ਆਰੀ ਚੱਲ ਰਹੀ ਹੁੰਦੀ। ਪਰ ਹੁਣ ਤੁਸੀਂ ਸੋਚੋਗੇ ਕਿ ਮੇਰਾ ਰਿਸ਼ਤਾ ਨਹੀਂ ਹੋਇਆ ਹੋਣਾ। ਹੋਇਆ ਯਾਰ, ਬਹੁਤ ਵਧੀਆ ਪਰਿਵਾਰ 'ਚ। ਜਿਨ੍ਹਾਂ ਨੇ ਇਹ ਗੱਲ ਕਹੀ ਕਿ ਜੇ ਸੱਟ ਵਿਆਹ ਤੋਂ ਬਾਅਦ ਲੱਗ ਜਾਂਦੀ ਤਾਂ ਫੇਰ। ਮੇਰੇ ਤਾਏ ਨੇ ਰਿਸ਼ਤਾ ਲੱਭਿਆ ਸੀ। ਤਾਇਆ ਮੇਰਾ ਆੜੀ ਹੈ ਤੇ ਮੇਰੇ ਦੁੱਖ ਸੁੱਖ ਦਾ ਸਾਥੀ ਆ। ਜੀਵਨ ਸਾਥਣ ਨੇ ਹਰ ਪੈਰ ਤੇ ਸਾਥ ਦਿੱਤਾ, ਸਾਥ ਨਿਭਾਇਆ। ਮੈਂ ਜੋ ਵੀ ਕਰਦਾ ਆਪਦੇ ਵੱਲੋਂ ਤਾਂ ਬਿਹਤਰ ਕਰਨ ਦੀ ਕੋਸ਼ਿਸ਼ ਕੀਤੀ। ਦਫ਼ਤਰ ਵਿੱਚ ਵੀ ਇਹੀ ਸੁਣਨ ਨੂੰ ਮਿਲਦਾ ਕਿ ਲੰਗੜਾ ਜਿਹਾ ਕਿੰਨਾ ਵਧੀਆ ਕਰ ਰਿਹਾ, ਟਿਕਦਾ ਹੀ ਨਹੀਂ, ਇਹ ਨਹੀਂ ਹੁਣ ਟਲਦਾ, ਇਹਦੀ ਇੱਕ ਰਗ ਵੱਧ ਜੋ ਹੋਈ। ਉਹ ਹੱਸ ਪੈਂਦੀ। ਮੈਨੂੰ ਸਾਰਾ ਕੀਤਾ ਕਰਾਇਆ ਮਿੱਟੀ ਹੁੰਦਾ ਲੱਗਦਾ। ਜਾਪਦਾ ਕੀਤੇ ਦਾ ਕੋਈ ਮੁੱਲ ਹੀ ਨਹੀਂ। ਮੈਂ ਵੇਖਦਾ ਜਦ ਮੈਂ ਤੁਰਦਾ ਤਾਂ ਪਹਿਲਾਂ ਪੈਰ ਵੱਲ ਵੇਖਦੇ, ਫੇਰ ਮੇਰੇ ਨਾਲ ਗੱਲ, ਮੂੰਹ ਤੇ ਸਾਫ਼ ਤੇ ਪਿੱਠ ਪਿੱਛੇ ਹਾਸੇ। ਮੈਨੂੰ ਲੱਗਿਆ ਹਾਲਾਤ ਬਦਲ ਗਏ ਨੇ, ਹੁਣ ਆਸ-ਪਾਸ ਸੰਗਤ ਪੜ੍ਹੇ ਲਿਖੇ ਲੋਕਾਂ ਦੀ ਆ।
ਮੇਰੀ ਕਮਜ਼ੋਰੀ ਹੈ ਤਾਂ ਉਹਦਾ ਮਜ਼ਾਕ ਨਹੀਂ ਉਡਾਉਣਗੇ। ਕੁਝ ਮਿੱਤਰ ਚੰਗੇ ਵੀ ਮਿਲੇ। ਇਵੇਂ ਇੱਕ ਮਿੱਤਰ ਮਿਲਿਆ, ਉਹਨੇ ਕਹਿਣਾ ਕਿ ਮੈਨੂੰ ਕਿਸੇ ਚੀਜ਼ ਨਾਲ ਫਰਕ ਨਹੀਂ ਪੈਂਦਾ। ਪੰਜ ਸੱਤ ਬੰਦੇ ਉਹਦੇ ਵਰਗੇ ਟੱਕਰੇ। ਮੈਂ ਕਈ ਵਾਰ ਵੇਖਣਾ, ਪਹਿਲਾਂ ਤਾਂ ਉਹਨਾਂ ਨੇ ਠਹਾਕੇ ਲਾ ਕੇ ਹੱਸਣਾ, ਪਰ ਮੈਨੂੰ ਵੇਖ ਕੇ ਚੁੱਪ ਕਰ ਜਾਣਾ ਜਾਂ ਹੋਰ ਗੱਲ ਕਰ ਲੈਣੀ। ਇੱਕ ਦਿਨ ਉਹੀ ਮਿੱਤਰ ਪੀਤੀ 'ਚ ਫੋਨ ਲਾਉਂਦਾ ਤੇ ਕਹਿੰਦਾ ਕਿ ਕਮਾਨੀ ਕੀ ਹਾਲ ਹੈ? ਮੈਂ ਕੇਰਾਂ ਤਾਂ ਸਮਝਿਆ ਨਾ। ਫੇਰ ਕਹਿੰਦਾ, ਤੂੰ ਸਮਝਿਆ ਨਹੀਂ, ਤੂੰ ਹੈ ਹੀ ਕਮਾਨੀ, ਤੂੰ ਪੈਰ ਨਹੀਂ ਦੱਬਦਾ ਸਾਲਿਆ, ਤੂੰ ਲੰਗੜਾ, ਤੂੰ ਲੰਗੜਾ ਹੀ ਰਹਿਣਾ। ਮੈਂ ਤੇਰੇ ਮੂੰਹ ਤੇ ਕਹਿਣਾ, ਆਪਾਂ ਗੱਲ ਮੂੰਹ ਤੇ ਕਰੀਦੀ ਆ। ਤੇ ਕਹਿ ਕੇ ਹੱਸਦਾ ਹੱਸਦਾ ਫੋਨ ਕੱਟ ਗਿਆ। ਮੈਂ ਧੜੰਮ ਦੇਣੀ ਜਾ ਪਿਆ। ਉਹਦੇ ਹੱਸ ਹੱਸ ਕੇ ਬੋਲੇ ਸ਼ਬਦ, ਸਾਲਿਆ ਤੂੰ ਲੰਗੜਾ, ਲੰਗੜਾ ਹੀ ਰਹਿਣਾ, ਸਾਰੀ ਰਾਤ ਕੰਨਾਂ 'ਚ ਗੂੰਜੇ ਤੇ ਬਹੁਤ ਟਾਈਮ ਬਾਅਦ ਉਸ ਦਿਨ ਵੀ ਮੈਂ ਇਕੱਲੇ ਨੇ ਪੀਤੀ। ਟੁੱਟਿਆ ਬੰਦਾ ਕੀ ਨਹੀਂ ਕਰਦਾ। ਮੈਂ ਹਸਪਤਾਲ ਕੋਈ ਨਹੀਂ ਛੱਡਿਆ। ਮੈਂ ਸੀ ਐਮ ਸੀ, ਡੀ ਐਮ ਸੀ ਜਾ ਆਇਆ ਕਿ ਲੱਤ ਹੀ ਪੂਰੀ ਹੋ ਜੇ, ਚੈੱਕ ਕਰਵਾ ਆਇਆ। ਐਨੀ ਤਕਨੀਕ ਆ ਗਈ ਆ, ਪਰ ਡਾਕਟਰ ਕਹਿੰਦੇ ਰਿਸਕ ਆ, ਇਨਫੈਕਸ਼ਨ ਹੋ ਸਕਦੀ ਆ, ਕੋਈ ਹੱਲ ਨਹੀਂ ਆ। ਪੈਸਾ ਵੀ ਤਾਂ ਸਭ ਕੁਝ ਨਹੀਂ ਹੁੰਦਾ, ਭਾਰ ਢੋਣਾ ਪੈਣਾ, ਇੱਦਾਂ ਹੀ ਰਹਿਣਾ ਪੈਣਾ। ਅੰਦਰੋਂ ਅੰਦਰੀ ਰੋ ਲਈਦਾ। ਕੌਣ ਕਹਿੰਦਾ ਕਿ ਮੁੰਡੇ ਰੋਂਦੇ ਨਹੀਂ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਪਰ ਹੁਣ ਮੈਂ ਸਰਕਲ ਘਟਾ ਲਿਆ, ਆਪਦੇ ਆਪ 'ਚ ਰਹਿਣ ਲੱਗਾ। ਕੌਣ ਕੀ ਕਹਿੰਦਾ ਕੋਈ ਫਰਕ ਨਹੀਂ ਆ, ਕੋਸ਼ਿਸ਼ ਕਰਦਾ। ਪਰ ਯਾਰ ਉਹ ਠੱਕ ਠੱਕ ਫੇਰ ਵੱਜ ਰਹੀ ਆ, ਮੇਰਾ ਸਿਰ ਫਟ ਰਿਹਾ। ਮੇਰਾ ਪੁੱਤਰ ਮੇਰੀ ਲੱਤ ਤੇ ਨਿਸ਼ਾਨ ਦੇਖ ਕੇ ਆਪਣੀ ਦਾਦੀ ਨੂੰ ਪੁੱਛਦਾ ਕਿ ਦਾਦੀ ਪਾਪਾ ਨੂੰ ਕੀ ਹੋਇਆ, ਉਹ ਥੋੜਾ ਇਦਾਂ ਕਿਉਂ ਤੁਰਦੇ? ਤਾਂ ਉਹਦੀ ਦਾਦੀ ਕਹਿੰਦੀ, ਸਹਿਜ ਸੁਭਾਵਿਕ ਹੀ ਕਹਿੰਦੀ, ਪੁੱਤ ਵਿਚਾਰਾ bajjoratta, ਐਕਸੀਡੈਂਟ ਹੋ ਗਿਆ ਸੀ।